ਮੈਂ ਤੇ ਉੱਥੇ ਇਹੋ ਹੀ ਬੇਨਤੀ ਕੀਤੀ ਕਿ ਜਿਹੜਾ ਜਿਹੜਾ ਮੈਂ ਵੀਹ ਸੌ ਪੰਦਰਾਂ ਸੋਲਾਂ ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ, ਜਿਹੜੇ ਮੈਂ ਡੀਓ ਲੈਟਰ ਤੇ ਆਪਣੇ ਉਹਨਾਂ ਨੂੰ ਦੇ ਕੇ ਆਇਆ ਹਾਂ, ਮੈਂ ਅੱਜ ਵੀ ਉਹਨਾਂ ਬਿਆਨਾਂ ਤੇ ਕਾਇਮ ਆ। ਜਿੱਥੇ ਵੀ ਪੰਜਾਬ ਪੰਜਾਬੀਅਤ ਦੀ ਦਰਦ, ਜਿੱਥੇ ਵੀ ਦਰਦ ਆ, ਜਿੱਥੇ ਵੀ ਇਹ ਨਸ਼ਿਆਂ ਪ੍ਰਤੀ ਦਰਦ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਲਾਅਲੈਸਨੈਸ ਗੱਲ ਆ, ਡਟ ਕੇ ਅਸੀਂ ਉੱਥੇ ਖਲੋਤੇ।
ਜਿਹੜੀ ਲੈਟਰ ਲਿਖੀ ਸੀ, ਕਿਸ ਕਿਸ ਚੀਜ਼ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ?
ਮੈਂ ਲੈਟਰ 'ਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਨਾਲ ਜੋ ਧੱਕਾ ਹੋ ਰਿਹਾ ਹੈ, ਜੋ ਡਿਕਟੇਟਰਸ਼ਿਪ ਜੋ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਸੀ, ਉਹਦੇ ਸਬੰਧ 'ਚ ਮੈਂ ਜੋ ਕੁਝ ਬਿੱਟੂ ਔਲਖ ਨਾਲ ਵਾਪਰਿਆ, ਜੋ ਸਾਡੇ ਨਾਲ ਬੀਤੀਆਂ, ਉਹ ਸਭ ਕੁਝ ਉਹ 'ਚ ਲਿਖ ਕੇ ਭੇਜਿਆ ਸੀ ਕਿ ਕੌਣ ਕਰਾ ਰਿਹਾ, ਕਿਵੇਂ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ। ਤੇ ਸਰਦਾਰ ਬਾਦਲ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਘਬਰਾਓ ਨਾ ਕਾਕਾ, ਅਸੀਂ ਇਹ ਇਹ ਤੁਹਾਡਾ ਇਹ ਇਮਾਨਦਾਰੀ ਨਾਲ ਸਾਰਾ ਸੱਚਾਈ ਸਾਹਮਣੇ ਲਿਆਵਾਂਗੇ।
ਕਾਰਵਾਈ ਕੀਤੀ ਅਕਾਲੀ ਦਲ?
ਕੋਈ ਨੇ ਕੋਈ ਨਹੀਂ, ਸਾਰਿਆਂ ਨੇ ਗੋਂਗਲੂਆਂ ਦੀ ਮਿੱਟੀ ਝਾੜੀ ਹੈ। ਕੋਈ ਵੀ ਆਇਆ, ਕੋਈ ਸਰਕਾਰ ਆਈ ਹੈ, ਸਰਕਾਰਾਂ ਦੋ ਤਿੰਨ ਬਦਲ ਗਈਆਂ, ਭਾਵੇਂ ਬੇਅਦਬੀ ਦਾ ਮੁੱਦਾ, ਭਾਵੇਂ ਨਸ਼ਿਆਂ ਦਾ ਮੁੱਦਾ, ਇਹ ਤੇ ਇਹਨਾਂ ਨੇ ਨਸ਼ਿਆਂ ਨਸ਼ਿਆਂ ਦੇ ਇਹਨਾਂ ਨੂੰ ਗੋਂਗਲੂਆਂ ਦੀ ਮਿੱਟੀ ਝਾੜੀ ਆ। ਉਹ ਕਹਿੰਦੇ ਕਹਾਵਤ ਜਿਹੜੀ, ਹੱਥ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ, ਇਹ ਹਾਲਤ ਆ, ਇਹ ਕਹਾਵਤ ਇਹਨੇ ਢੁੱਕਦੀਆਂ ਸਾਰਿਆਂ ਤੇ।
ਸੱਤੇ ਪਿੰਦੀ ਦਾ ਜ਼ਿਕਰ ਕੀਤਾ ਉਸ ਦੇ ਵਿੱਚ, ਉਹਨਾਂ ਦੀ ਕਿਸ ਤਰੀਕੇ ਨਾਲ ਸੰਬੰਧ ਸੀ ਬਿਕਰਮ ਸਿੰਘ?
ਸੱਤਾ ਪਿੰਦੀ ਜੀ, ਮੈਂ ਤੇ ਉਹ ਡੀਓ ਲੈਟਰ ਵਿੱਚ ਲਿਖਿਆ ਪਿਆ, ਉਹ ਸੱਤਾ ਪਿੰਦੀ, ਲਾਡੀ ਹੋਣੀ, ਇਹ ਸਾਰੇ ਸਾਨੂੰ ਬਿਕਰਮ ਮਜੀਠੀਏ ਨੇ ਆਪਣੇ ਇੱਥੇ ਤਰਤਾਲੀ ਗ੍ਰੀਨ ਐਵਨਿਊ ਰੈਜ਼ੀਡੈਂਸ ਮਿਲਾਏ ਸੀ। ਇਹ ਕਹਿ ਕੇ ਮਿਲਾਏ ਕਿ ਮੇਰੇ ਅੱਗੇ ਜਿਗਰੀ ਯਾਰ ਨੇ, ਔਖੇ ਵੇਲੇ ਅਸੀਂ ਇਹਨਾਂ ਕੋਲ ਗਏ ਹਾਂ। ਜਦੋਂ ਸਰ ਬਾਦਲ ਸਾਰੇ ਪਰਿਵਾਰ ਤੇ ਵਿਜੀਲੈਂਸ ਦੇ ਕੈਪਟਨ ਸਾਹਿਬ ਨੇ ਕੇਸ ਕੀਤੇ ਸੀ ਕਿ ਮੈਂ ਉਹਨਾਂ ਕੋਲ ਰਿਹਾ ਤੇ ਇਹ ਸਾਡਾ ਜਿਗਰੀ ਯਾਰ ਮੇਰੇ ਕੋਲ ਰਹਿਣਗੇ।
ਲੱਗਦਾ ਕਿ ਉਹ ਫਿਰ ਡਰੱਗ ਤਸਕਰ ਦਾ ਕਿਤੇ ਨਾ ਕਿਤੇ ਉਹ ਡਰੱਗ ਤਸਕਰ ਜੋ ਵਿਦੇਸ਼ਾਂ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਇਨਵੋਲਵਮੈਂਟ ਸੀ, ਤਾਂ ਕਿਤੇ ਨਾ ਕਿਤੇ ਸਬੰਧ ਜਿਹੜੇ ਵਾ ਉਹਨਾਂ ਦੀ ਇਲੈਕਸ਼ਨ 'ਚ ਪੈਸੇ ਖਰਚਦੇ ਰਹੇ।
ਮੈਂ ਕਹਿੰਦਾ ਤੁਸੀਂ ਮੈਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਜਿਹੜਾ ਮੈਂ ਡੀਓ ਲੈਟਰ ਦਿੱਤਾ ਨਾ, ਢਾਈ ਪੇਜ ਨੇ ਉਹ, ਤੇ ਢਾਈ ਪੇਜ ਤੁਸੀਂ ਵਿਖਾ ਦਿਓ, ਉਹ 'ਚ ਹਰ ਸਵਾਲ ਦਾ ਹਰ ਦਾ ਜਵਾਬ ਉਹਦੇ ਵਿੱਚ ਸਭ ਕੁਝ ਲਿਖਿਆ। ਇਹ ਉਹਨੂੰ ਤਹਿਕੀਕਤ ਤੇ ਏਜੰਸੀ ਸੇ ਕਰਾਉਣਾ ਸੀ, ਸਾਡੇ ਸਾਡੇ ਬਾਦਲ ਸਾਹਿਬ ਹੀ ਏਜੰਸੀ ਨੇ ਪੁਲਿਸ ਨੇ ਕਰਨਾ ਸੀ, ਫਿਰ ਕੈਪਟਨ ਸਾਹਿਬ ਹੀ, ਹੁਣ ਇਹ ਤੇ ਸਭ ਰਲੇ ਪਏ ਆ। ਇਹਦੇ ਆਟੇ ਲੂਣ ਦਾ ਲੂਣ ਹੀ ਗੁੰਨੀ ਜਾਂਦੇ ਪਏ, ਆਟੇ 'ਚ ਲੂਣ ਨਹੀਂ ਪਾਉਂਦੇ ਪਏ, ਲੂਣ ਦਾ ਲੂਣ ਹੀ ਗੁੰਨੀ ਜਾਂਦੇ ਪਏ।
ਛੇ ਹਜ਼ਾਰ ਕਰੋੜ ਦਾ ਤੁਸੀਂ ਜ਼ਿਕਰ ਕੀਤਾ ਹੈ, ਉਸ ਬਾਰੇ?
ਮੈਂ ਤੇ ਹੁਣ ਵੀ ਕਹਿੰਦਾ ਕਿ ਇਹ ਇਹਨਾਂ ਪੁਲਿਸ ਅਫਸਰਾਂ ਨੇ, ਜਿਸ ਤਰ੍ਹਾਂ ਸਾਹ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਸਭ ਕੁਝ ਇਹ ਮੈਂ ਹੀ ਪਰਚਾ ਰਜਿਸਟਰ ਅਸੀਂ ਫੜਿਆ ਛੇ ਹਜ਼ਾਰ ਕਰੋੜ ਡਰੱਗ ਰੈਕਟ ਆ, ਮਹਾਰਾਜ ਸਾਹਿਬ ਕਹਿੰਦੇ ਅਸੀਂ ਅਸੀਂ ਇਹ ਇੰਨੇ ਪਰਚੇ ਕਰਤੇ ਆ, ਚੰਨੀ ਸਾਹਿਬ ਕਹਿੰਦੇ ਮੈਂ ਬਿਕਰਮ ਮਜੀਠੀਏ ਦੇ ਪਰਚਾ ਕਰਤਾ ਆ। ਆ ਜਿਹੜੀ ਹੁਣ ਤਿੰਨ ਸਾਲ ਸਰਕਾਰ ਆਈ ਆ ਆਮ ਸਰਕਾਰ, ਇਹ ਕਹਿੰਦੇ ਨਹੀਂ ਕੀਤਾ। ਕੀਤਾ ਕੀ ਇਹਨਾਂ ਨੇ? ਜਿਹੜੇ ਜਿਨ੍ਹਾਂ ਨੇ ਨਜਾਇਜ਼ ਜਿਹੜਾ ਛੇ ਹਜ਼ਾਰ ਕਰੋੜ ਕਿੱਥੇ ਆ? ਛੇ ਹਜ਼ਾਰ ਕਰੋੜ ਦਾ ਡਰੱਗ ਡਰੱਗ ਫੜਿਆ ਜਾਂ ਉਹ ਡਰੱਗ ਬਣੀ ਫੜੀ ਆ, ਉਹ ਉਹ ਸਾਰਾ ਇਹਨਾਂ ਨੇ ਆਪਣੀਆਂ ਪੋਲੀਟੀਕਲੀ ਰੰਜਿਸ਼ਾਂ ਕੱਢੀਆਂ ਇੱਕ ਦੂਜੇ ਨਾਲ, ਭਾਵੇਂ ਪੋਲੀਟੀਕਲ ਲੋਕ ਨੇ ਤੇ ਭਾਵੇਂ ਅਫਸਰ ਲੋਕ ਨੇ। ਇਹਨਾਂ ਨੇ ਪੰਜਾਬ ਦੇ ਕਲੰਕ ਲਾਇਆ ਪਿਆ, ਮੱਥੇ ਤੇ ਕਲੰਕ ਲਾ ਕੇ ਰੱਖਿਆ ਪਿਆ।
ਕਾਂਗਰਸ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ। ਕਾਂਗਰਸ ਸਰਕਾਰ ਹੁਣ ਜਿਸ ਤਰੀਕੇ ਨਾਲ ਚੰਨੀ ਸਾਹਿਬ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਨਾਲ ਗਲਤ ਹੋ ਰਿਹਾ, ਸਿੱਟ ਵੀ ਬਣਾਈਆਂ ਸੀ ਅਕਾਲੀ ਸਰਕਾਰ ਸਮੇਂ ਵੀ, ਕਾਂਗਰਸ ਸਰਕਾਰ ਸਮੇਂ ਵੀ, ਲੱਗਦਾ ਉਹਦਾ ਕੋਈ ਫਾਇਦਾ ਹੋਇਆ?
ਚੰਨੀ ਸਾਹਿਬ ਨੇ ਇਹ ਚੰਨੀ ਸਾਹਿਬ ਸੀਐਮ ਹੈ, ਜਦੋਂ ਮਰਜ਼ੀ। ਇਹ ਜਿਹੜੇ ਡੀਜੀਪੀ ਨੇ ਰਜਿਸਟਰ ਕੀਤਾ, ਉਹਨੂੰ ਮਹੀਨੇ ਬਾਅਦ ਹੀ ਲਾਤਾ, ਉਸ ਤੋਂ ਬਾਅਦ ਹੋਰ ਡੀਜੀਪੀ ਲਾ ਲਿਆ। ਇਹ ਤੇ ਸਭ ਸਿਆਸੀ ਰੋਟੀਆਂ ਸੇਕਦੇ ਪਏ, ਪੰਜਾਬ ਨੂੰ ਗੁੰਮਰਾਹ ਕਰਦੇ ਪਏ, ਪੰਜਾਬ ਦੇ ਪੰਜਾਬੀ ਹਿੱਤ ਨੂੰ। ਇਹ ਸੱਚਾਈ ਹੈ। ਜੇ ਉਹਨੇ ਕੀ ਜਿਹੜੇ ਡੀਜੀਪੀ ਨੇ ਕੀਤਾ, ਉਹਨੂੰ ਰੱਖ ਦੇ। ਉਹਦੀ ਉਹਦੀ ਉਹਦੇ ਬਾਈ ਨੇਮ ਉਹਨੇ ਆਪਣੇ ਆਪਣੇ ਬਿਆਨਾਂ ਦੇ ਕਹਿੰਦੇ ਡੀਜੀ ਸਾਹਿਬ ਚਟੋਪਾਧਿਆ ਜੀ ਨੇ ਕਰਾਇਆ, ਉਹਨੂੰ ਤੇ ਲਾਤਾ, ਫਿਰ ਦੂਜਾ ਡੀਜੀ ਲੈ ਆਂਦਾ। ਹਾਂਜੀ, ਦੂਜਾ ਲਾਇਆ, ਫਿਰ ਤੀਜਾ ਲੈ ਆਂਦਾ। ਇਹ ਕੁਛ ਤੇ ਕਰਦੇ ਰਹੇ ਤੇ ਇਹਨੇ ਕਰਨਾ ਕਰਾਉਣਾ ਕੀ ਸੀ ਜੀ?
ਪਰ ਲੱਗਦਾ ਹੁਣ ਵਿਜੀਲੈਂਸ ਵੱਲੋਂ ਜਿਸ ਤਰੀਕੇ ਨਾਲ ਕਾਰਵਾਈ ਕੀਤੀ, ਚਟੋਪਾਧਿਆ ਸ਼ਾਮਲ ਹੋਏ ਨੇ, ਨਿਰੰਜਨ ਸਿੰਘ ਸ਼ਾਮਲ ਹੋਏ ਨੇ, ਤੁਸੀਂ, ਤਲਬੀਰ ਹੋਰ ਵੀ ਸ਼ਾਮਲ ਹੋ ਰਹੇ ਨੇ, ਕੋਈ ਆਸ?
ਮੈਂ ਤੇ ਕਹਿੰਦਾ, ਮੈਂ ਤੇ ਬੇਨਤੀ ਕਰਦਾ ਕਿ ਇਹਦੇ ਕੋਲ ਵੀ ਕੋਈ ਪੰਜਾਬ ਨੂੰ ਬਚ- ਪੰਜਾਬ ਦੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਕੋਈ ਇਹ ਕਿਸੇ ਤਰ੍ਹਾਂ ਵੀ ਕੋਈ ਡਰੱਗ ਦੇ ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਇਹਦੇ ਅਹ ਇਹਦੇ ਐਸੈਟ ਜਿਹੜੇ ਆ ਆਮਦਨ ਦੇ ਕਿਸੇ ਕੋਈ ਕੁਛ ਹੈਗਾ, ਆਪਣੀ ਜ਼ਮੀਰ ਨੂੰ ਆਵਾਜ਼ ਦੇ ਕੇ, ਆਪਣੀ ਆਤਮਾ ਨੂੰ ਆਵਾਜ਼, ਤਗੜੇ ਹੋ ਕੇ ਆਣ ਕੇ ਆਪਾਂ ਇਹਨਾਂ ਏਜੰਸੀਆਂ ਸਾਥ।
ਵਿਜੀਲੈਂਸ ਨੂੰ ਜਾਣਕਾਰੀ ਦੇਣੀ।
ਵਿਜੀਲੈਂਸ ਦੀ ਕੋਈ ਵੀ ਆ, ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਹਰ ਇੱਕ ਨੂੰ ਦੇਣੀ ਚਾਹੀਦੀ।